ਉਸ ਤੋਂ ਮਗਰੋਂ ਬਾਪੂ ਜੀ ਦੀ ਉਮਰ ਤਕਰੀਬਨ ਹੁਣ ਛਿਆਨਵੇਂ ਸਤਾਨਵੇਂ ਸਾਲ ਦੇ ਗੇੜ ਹੋ ਗਈ ਆ। ਇਹਨਾਂ ਦਾ ਉਨੱਤੀ ਦੇ ਗੇੜ ਜਨਮ ਆ ਉੱਨੀ ਸੌ ਉਨੱਤੀ ਦਾ। ਨੌ ਪੜ੍ਹੇ ਆ, ਸਰਕਾਰੀ ਜੋਬ ਵੀ ਮਿਲਦੀ ਸੀ। ਸੰਤ ਜਰਨੈਲ ਸਿੰਘ ਦੇ ਨਾਲ ਬਹੁਤ ਸਨੇਹ ਰਿਹਾ ਇਹਨਾਂ ਦਾ, ਕਿਉਂ ਇਹ ਮਰਜੀਵੜਿਆਂ ਦੇ ਵਿੱਚ ਜਦੋਂ ਸੰਤ ਦਰਬਾਰ ਸਾਹਿਬ ਚਲੇ ਗਏ ਆ, ਇਹ ਮਰਜੀਵੜਿਆਂ ਦੇ ਵਿੱਚ ਉੱਥੇ ਭਰਤੀ ਹੋ ਗਏ ਸੀਗੇ। ਸਰਦਾਰ ਪ੍ਰੀਤਮ ਸਿੰਘ ਬਾਰਪੱਤੀ ਵਾਲੇ ਸੀਗੇ ਤੇ ਸਰਦਾਰ ਦਰਸ਼ਨ ਸਿੰਘ ਅਕਾਲੀ ਇਹ ਤੇ ਹੈਂ ਇੱਕ ਚਰਨ ਸਿੰਘ, ਉਹਨਾਂ ਨੂੰ ਲੂਲਾ ਕਹਿੰਦੇ ਹੁੰਦੇ ਸੀਗੇ, ਭਾਗੂਪਤੀ ਵਿੱਚੋਂ ਇੱਕ ਮਾਨ ਸੋਹਣੀ ਹੁੰਦੇ ਸੀਗੇ। ਇਹ ਸਾਰੇ ਆਪਣੇ ਪਿੰਡੋਂ ਕਾਫੀ ਜਾਣੇ ਮਰਜੀਵੜਿਆਂ ਦੇ ਵਿੱਚ ਭਰਤੀ ਹੋਏ ਸੀਗੇ। ਉਦੋਂ ਮੁੜ ਕੇ ਉੱਥੇ ਹਾਲਾਤ ਖਰਾਬ ਹੋਣ ਕਰਕੇ ਸੰਤਾਂ ਨੇ ਇਹ ਕਿਹਾ ਸੀਗਾ ਵੀ ਤੁਸੀਂ ਉਹ ਆਪੋ ਆਪਣੇ ਘਰੇ ਜਾਓ, ਉੱਥੇ ਰਹਿਣਾ, ਜਦੋਂ ਤੁਹਾਡੀ ਲੋੜ ਹੋਈ ਅਸੀਂ ਤੁਹਾਨੂੰ ਸੱਦਾਂਗੇ। ਸਾਡੇ ਜਿਹੜੇ ਵੱਡੇ ਦਾਦਾ ਜੀ ਹੋਏ ਆ, ਇਹ ਜੈਤੋ ਦੇ ਮੋਰਚੇ ਦੇ ਵਿੱਚ ਰਹੇ ਆ। ਅੰਗਰੇਜ਼ਾਂ ਨੇ ਇਹਨਾਂ ਨੇ ਕੁੱਟ-ਕੁੱਟ ਕੇ ਢੂਹੀ ਢੂਹੀ ਤੋੜਤੀ ਸੀ। ਇਹਨਾਂ ਮੁੜ ਡੈਥ ਹੋਣ ਤੋਂ ਮਗਰੋਂ ਸਾਡੇ ਦਾਦੀ ਜੀ ਨੂੰ ਸਰਕਾਰ ਵੱਲੋਂ ਪੈਨਸ਼ਨ ਵੀ ਲਾਈ ਗਈ ਸੀ। ਉਹਨਾਂ ਦਾ ਇੱਕ ਸਾਨੂੰ ਮੈਡਲ ਮਿਲਿਆ ਸੀਗਾ, ਉਹ ਮੈਡਲ ਸਾਨੂੰ ਪਤਾ ਨਹੀਂ ਕਿੱਥੇ ਰੱਖਿਆ ਗਿਆ। ਤੇ ਇਹ ਬਾਪੂ ਜੀ ਹੁਣੀ ਤਿੰਨ ਭਰਾ ਵਾ, ਵੱਡੇ ਦਰਸ਼ਨ ਸਿੰਘ ਅਕਾਲੀ, ਉਸ ਤੋਂ ਛੋਟੇ ਗਿਆਨੀ ਬਲਦੇਵ ਸਿੰਘ, ਜਿਨ੍ਹਾਂ ਨੇ ਰਾਗ ਵਿੱਦਿਆ ਸਿੱਖੀ ਆ, ਕੀਰਤਨ ਕੀਤਾ, ਧਰਮ ਪ੍ਰਚਾਰ ਕੀਤਾ। ਸੰਤ ਗਿਆਨੀ ਗੁਰਬਚਨ ਸਿੰਘ ਦੇ ਨਾਲ ਅਹ, ਉੱਥੇ ਰਹਿੰਦੇ ਰਹੇ ਆ, ਜਾਂਦੇ ਰਹੇ ਆ, ਉੱਥੋਂ ਵਿੱਦਿਆ ਪ੍ਰਾਪਤ ਕੀਤੀ ਆ। ਗਿਆਨੀ ਸ਼ੇਰ ਸਿੰਘ ਜੀ ਤੁਗਲ ਵਾਲੇ, ਕੋਕਰੀ ਵਾਲੇ ਵੱਜਦੇ ਸੀ, ਉਹਨਾਂ ਤੋਂ ਕੀਰਤਨ ਸਿੱਖਿਆ ਸੀਗਾ। ਤੇ ਉਹਨਾਂ ਤੋਂ ਮਗਰੋਂ ਇੱਕ ਛੋਟੇ ਸੀਗੇ ਸਰਦਾਰ ਅਹ, ਅਵਤਾਰ ਸਿੰਘ, ਕੈਪਟਨ ਅਵਤਾਰ ਸਿੰਘ, ਉਹ ਫੌਜ ਦੇ ਵਿੱਚ ਸੀਗੇ।
ਉਹ ਫੌਜ 'ਚ ਸੀ।
ਉਹਨਾਂ ਨੇ ਫੌਜ ਦੇ ਵਿੱਚ ਰਹਿ ਕੇ ਸੇਵਾ ਕਰਕੇ ਉਦੋਂ ਮਗਰੋਂ ਵੱਡੇ ਗੁਰਦੁਆਰਾ ਸਾਹਿਬ ਦੀ ਵੀ ਸੇਵਾ ਕੀਤੀ ਆ। ਉਹ ਬਾਪੂ ਜੀ ਨੇ ਆਪ ਹੀ ਪੜ੍ਹਾਏ ਸੀ, ਆਪ ਹੀ ਪਾਲੇ ਸੀਗੇ, ਕਿਉਂ ਦਾਦਾ ਜੀ ਤਾਂ ਸਾਡੇ ਲੋਕ ਸੇਵਾ ਵਿੱਚ ਤੇ ਰਹਿਣ ਲੱਗੇ ਸੀਗੇ। ਸਭ ਪਿੰਡ ਵਾਸੀਆਂ ਨੂੰ ਪਤਾ ਹੀ ਆ ਵੀ ਇਹ ਕਿੰਨੀ ਸੇਵਾ ਕਰਦੇ ਸੀਗੇ। ਉਸ ਤੋਂ ਮੁੜ ਕੇ ਜਿਹੜੇ ਵੱਡੇ ਸੰਤ ਸਿੰਘ ਗਿਆਨੀ ਗੁਰਬਚਨ ਸਿੰਘ ਸੀਗੇ, ਉਹਨਾਂ ਦੇ ਜਿਹੜੇ ਦੋ ਭੁਝੰਗੀ ਸੀਗੇ, ਉਹਨਾਂ ਦੇ ਸਾਡੇ ਚਾਚਾ ਜੀ ਸਰਦਾਰ ਬਲਦੇਵ ਸਿੰਘ ਗਿਆਨੀ, ਉਹ ਉਹਨਾਂ ਦੇ ਸਾਢੂ ਸਨ। ਇਸ ਕਰਕੇ ਸਾਡਾ ਭਿੰਡਰਾਂ ਵਾਲੀ ਟਕਸਾਲ ਦੇ ਨਾਲ ਬਹੁਤ ਸਨੇਹ ਸੀਗਾ। ਉਸ ਤੋਂ ਮਗਰੋਂ ਫਿਰ ਸੰਤ ਜਰਨੈਲ ਸਿੰਘ ਦੇ ਨਾਲ ਵੀ ਸੰਤਾਂ ਦਾ ਕਰਕੇ ਗਾਂਹ ਦੀ ਗਾਂਹ ਸਨੇਹ ਬਣਦਾ ਗਿਆ। ਤਾਂ ਇੱਕ ਸੰਤਾਂ ਨੇ ਆਪਣੇ ਪਿੰਡ ਨਾਨਕੇ ਹੋਣ ਕਰਕੇ ਆਪਾਂ ਨੂੰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਹੋਇਆ। ਸੰਤ ਇਹਨਾਂ ਦਾ ਕਰਕੇ, ਨਾਨਕਾ ਪਿੰਡ ਕਰਕੇ ਵੀ ਇਹਨਾਂ ਦਾ ਜ਼ਿਆਦਾ ਕਰਦੇ ਸੀਗੇ ਵੀ ਮੇਰੇ ਨਾਨਕੇ ਪਿੰਡ ਤੋਂ ਆਏ ਆ ਸਿੰਘ।
ਬਾਪੂ ਜੀ ਤੇ ਬੜੇ ਸਾਹਮਣੇ।
ਸੰਤ ਗਿਆਨੀ ਗੁਰਬਚਨ ਸਿੰਘ ਦੇ ਪੋਤੇ ਆ ਗਿਆਨੀ ਅਵਤਾਰ ਸਿੰਘ ਹੋਣੀ ਤੇ ਕੁਲਵੰਤ ਸਿੰਘ ਰੱਬ ਜੀ ਹੋਣੀ।
ਹੂੰ ਮੋਟ
ਉਹ ਸਾਰੇ ਕੁਲਵੰਤ ਸਿੰਘ ਰੱਬ ਜੀ ਜਿਹੜੇ, ਉਹ ਸਾਡੇ ਦੋਹਾਂ ਭਰਾਵਾਂ ਦੇ ਸਾਢੂ ਆ, ਗੁਰਦੀਪ ਸਿੰਘ ਦੇ, ਸਤਪਾਲ ਸਿੰਘ ਦੇ। ਹੁਣ ਵੀ ਸਾਡਾ ਉਹ ਪਰਿਵਾਰ ਦੇ ਨਾਲ ਪੂਰਾ
ਸਹੀ ਹੈ।
ਸਨੇਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।